ਬੈਲੀਆਂ ਨੇ ਬਾਲ ਛੱਡ ਤੇ ਨੀ ਤੂੰ ਵੀ ਛੱਡ ਦੇ ਯਾਰੀਆਂ ਲਾਈਆਂ।
ਕੁਰਤੀ ਸੱਤ ਰੰਗ ਲੀਰੋ ਵਿੱਚ ਘੁੱਗੀਆਂ ਲਟਾੜੋ ਪਾਈਆਂ।
ਨੀ ਬੈਲੀਆਂ ਨੇ ਬਾਲ ਛੱਡ ਤੇ ਨੀ ਤੂੰ ਵੀ ਛੱਡ ਦੇ ਯਾਰੀਆਂ ਲਾਈਆਂ।
ਸ਼ੌਕ ਪੂਰੇ ਕਰਾਂ ਮਿੱਤਰਾ ਵੇ ਤੈਨੂੰ ਘਾਸ ਤੱਕ ਚੀਚੀਆਂ ਆਈਆਂ।
ਤੂੰ ਕੱਚਾ ਦੁੱਧ ਪੀਣ ਕਰਕੇ ਨੀ ਗੋਰੀ ਹਿੱਕ ਤੇ ਮਲਾਈਆਂ ਆਈਆਂ।
ਘਰ ਮੇਰੇ ਮਾਪਿਆਂ ਨੇ ਸੱਤ ਰੱਖੀਆਂ ਵਲੈਤਣ ਗਾਈਆਂ।
ਇਹ ਮੁੰਡਾ ਕਿਹੜੇ ਪਿੰਡ ਦਾ ਨੀ ਜੀ ਤੋਂ ਚੂੜੀਆਂ ਤੇ ਕੱਲ ਚੜਵਾਈਆਂ।
ਪੱਟੀਆਂ ਲਪੰਦਿਆਂ ਨੇ ਵੇ ਬਖਤਵਰਾਂ ਦੀਆਂ ਜਾਈਆਂ, ਪੱਟੀਆਂ ਲਪੰਦਿਆਂ ਨੇ ਵੇ ਬਖਤਵਰਾਂ ਦੀਆਂ ਜਾਈਆਂ।
ਉਹ ਲੁੱਟ ਲੁੱਟ ਖਾ ਲੈਣਗੇ ਨੀ ਤੈਨੂੰ ਦੇਖ ਕੇ ਬੇਗਾਨੇ ਪੁੱਤ ਚਾਸੇ।
ਗੁੱਜਰ ਨਹੀਂ ਰਹਿੰਦੇ ਮਿੱਤਰਾ ਕਦੇ ਚਿੱਟਿਆਂ ਦੰਦਾਂ ਦੇ ਹਾਸੇ।
ਨੀ ਮੁੰਡਿਆਂ ਚ ਡਾਂਗ ਚੱਲ ਪਈ ਨੀ ਕਿੱਥੋਂ ਕਰਦੇ ਜੋਹਾਨ ਗੰਡਾਸੇ।
ਫਸ ਗਈ ਮੈਂ ਮੁੰਡਿਆ ਵੇ ਹੁਣ ਜਾਵਾਂ ਕਿਹੜੇ ਪਾਸੇ।
ਉਹ ਰੰਗ ਕਈ ਕੰਨ ਪਾੜ ਕੇ ਨੀ ਤੇਰੇ ਦਰ ਤੋਂ ਭੰਨਣਗੇ ਕਾਸੇ।
ਵਿਆਹ ਕਰਵਾ ਲੂੰਗੀ ਪਿੱਛੋਂ ਰਹਿਣਗੇ ਭੁਗਤਦੇ ਮਾਪੇ।
ਅੱਖ ਨਾਲ ਗੱਲ ਕਰਦੀ ਤੂੰ ਗੋਰੀ ਠੋਡੀ ਨਾਲ ਭੋਰਦੀ ਪਤਾਸੇ। ਅੱਖ ਨਾਲ ਗੱਲ ਕਰਦੀ ਤੂੰ ਗੋਰੀ ਠੋਡੀ ਨਾਲ ਭੋਰਦੀ ਪਤਾਸੇ।
ਮੈਂ ਵਿਆਹ ਕਰਵਾਉਣਾ ਸੀ ਕੋਈ ਗੱਭਰੂ ਪਸੰਦ ਨਾ ਮੇਰੇ।
ਜੇ ਸਹੁਰਿਆਂ ਦੇ ਤੂੰ ਤੁਰ ਗਈ ਨੀ ਪਿੱਛੇ ਯਾਰ ਰੋਣਗੇ ਤੇਰੇ।
ਮੈਂ ਕਿਹਨੂੰ ਕਿਹਨੂੰ ਫਿਰਾਂ ਵੰਡਦੀ, ਗੋਰੇ ਰੰਗ ਦੇ ਨੇ ਗਾਹਕ ਬਥੇਰੇ।
ਤੂੰ ਮਿੱਤਰਾਂ ਨੂੰ ਖੁਸ਼ ਕਰ ਜਾ ਨੀ ਤੇਰੇ ਪਾਰ ਹੋਣਗੇ ਬੇੜੇ।
ਮਾਪੇ ਮੇਰੇ ਵਰ ਲੱਭਦੇ ਤਾਈ ਮਾਰਦੀ ਵਿੱਚੋਂ ਲੈਣ ਗੇੜੇ।
ਉਹ ਰੱਬ ਜਾਣੇ ਕਿਹੜਾ ਭਰਿਆ ਨੀ ਤੈਨੂੰ ਲੈ ਜੂਗਾ ਚੜਾ ਕੇ ਫੇਰੇ।
ਮੈਂ ਆਉਂਦੀ ਜਾਂਦੀ ਰਹੂੰ ਮਿਲਦੀ ਜੱਟਾ ਵਿਆਹ ਕਰਵਾ ਲੂੰ ਨੇੜੇ। ਆਉਂਦੀ ਜਾਂਦੀ ਰਹੂੰ ਮਿਲਦੀ ਜੱਟਾ ਵਿਆਹ ਕਰਵਾ ਲੂੰ ਨੇੜੇ।
ਉਹ ਪਿੰਡ ਸੁੰਨਾ ਸਾਰ ਹੋ ਜੂਗਾ ਨੀ ਜਦੋਂ ਤੂੰ ਤੁਰ ਗਈ ਮੁਟਿਆਰੇ।
ਚਿੱਤ ਕਰ ਨਖਰੋ ਨੂੰ ਕਈ ਹੋਣਗੇ ਸ਼ੌਕੀਨ ਵਿਚਾਰੇ।
ਉਹ ਜਿਹਨੇ ਤੇਰਾ ਰੂਪ ਮੰਨਣਾ ਨੀ ਉਹ ਤਾਂ ਸੁਰਗਾਂ ਦੇ ਲੈ ਗਿਆ ਨਜ਼ਾਰੇ।
ਮੇਰੇ ਮਾਪਿਆਂ ਦੇ ਦਿਲ ਤੀਆਂ ਦੇ ਵਾਂਗ ਸੀ ਗੁਜ਼ਾਰੇ।
ਉਹ ਤੇਰੇ ਪਿੱਛੇ ਲੱਗ ਦੌੜਨੇ ਨੇ ਮੁੰਡੇ ਪਿੰਡ ਦੇ ਕੀ ਫਿਰਨ ਕੁਆਰੇ।
ਗੱਭਰੂ ਨੂੰ ਹਲ ਜੋੜਦੇ ਨਿੱਤ ਝਾਕਾ ਲੈਣ ਦੇ ਮਾਰੇ।
ਪਾਣੀ ਤੇਰੀ ਗੜਬੇ ਦਾ ਹਮੇਸ਼ਾ ਜਰ ਵਿੱਚ ਵਰਗਾ ਹਨਾਰੇ। ਪਾਣੀ ਤੇਰੀ ਗੜਬੇ ਦਾ ਹਮੇਸ਼ਾ ਜਰ ਵਿੱਚ ਵਰਗਾ ਹਨਾਰੇ।
ਪਿੰਡ ਵਿੱਚ ਹੋਈ ਚਰਚਾ ਦੱਸ ਕੀ ਵੇ ਹੋਣੀ ਵਰਤੀ।
ਉਹ ਯਾਰਾਂ ਦੇ ਤਲਬ ਮੋੜ ਕੇ ਨੀ ਸਾਰੇ ਪਿੰਡ ਵਿੱਚ ਹਾਨੀ ਕਰਕੇ।
ਤੇਰੇ ਨਾਲ ਬਾਰੀ ਚੰਗਾ ਜਿਹੜਾ ਖੋਈ ਦੀ ਖਵਾਉਂਦਾ ਬਰਫੀ।
ਮੈਂ ਪੱਟ ਕੇ ਖਲਾ ਦੀ ਪਿੰਨੀਆਂ ਨੀ ਕਿਹੜੀ ਗੱਲ ਤੋਂ ਤੇਰੇ ਤੋਂ ਹਰਖੇ।
ਹਾਲੇ ਚਮਕੀਲੇ ਨੇ ਮੈਂ ਮਾੜੀ ਚੰਗੀ ਨਾ ਪਰਖੀ।
ਤੇਰੇ ਬਿਨਾਂ ਚੱਕੀ ਨੂੰ ਚੱਕਦੀ ਨੀ ਸੁਣੇ ਯਾਰਾਂ ਨੂੰ ਬਹੁਤ ਦੇ ਚਰਖੇ।
ਸੂਰਜ ਤਪ ਕਰਦਾ ਚੰਨ ਗੋਰੀਆਂ ਰੰਨਾਂ ਦਾ ਠਰਕੀ। ਸੂਰਜ ਤਪ ਕਰਦਾ ਚੰਨ ਗੋਰੀਆਂ ਰੰਨਾਂ ਦਾ ਠਰਕੀ।